ਮੈਟਰ ਨਹੀਂ ਕਰਦਾ ਭਰਾ ਮੈਂ, ਜੇ ਠੰਡੀ ਹੋਵੇ ਨਾ ਉਹ ਮੈਟਰ ਕਰਦਾ ਕੰਮ ਨੂੰ ਨਾ।
ਠੀਕ ਆ ਜੀ। ਇਹ ਤਾਂ ਗੱਲ ਹੈਗੀ, ਦੁੱਧ ਭਾਵੇਂ ਕਿਲੋ।
ਜੇ ਘਰੇ ਆ ਕੇ ਜਾਂ ਬਾਲਟੀ ਪਕਾ ਬਾਲਟੀ ਗਵਾਂਢੀਆਂ ਜਾਵੇ, ਉਹਦਾ ਕੀ ਫਾਇਦਾ ਵੀਰੇ ਯਾਰ?
ਇਹ ਤਾਂ ਗੱਲ ਹੈਗੀ ਆ ਜੀ, ਜਿਵੇਂ ਮਰਜ਼ੀ ਥੱਲੇ ਬੈਠਾ ਰਹੇ ਭਰਾ।
ਤੇ ਗਰਾਰੇ ਘੱਗਰੇ। ਹਾਂ, ਤੇ ਦੇਖਿਆ ਹਲੇ ਆ ਭਰੂਗੀ ਲੇਵਾ, ਦੇਖੀ ਹਲੇ ਆ ਚੀਜ਼।
ਠੀਕ ਆ ਜੀ, ਠੀਕ ਆ। ਹਜੇ ਦਿਨ ਲੈ ਜੂ ਜੀ, ਹਫਤਾ ਲੈ ਜੂਗੀ।
ਚੱਲ ਕਾਜ ਹਫਤਾ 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 ਕਰਾਂਦਾ।
ਟੀਕੇ ਦੀਆਂ ਨੇ ਜੀ ਇਹ?
ਤੀ ਚੰਗੇ ਟੀਕੇ ਨੇ ਆਪਾਂ ਐਕਸਟਰਾ ਬੰਦੇ ਨੇ ਦਿੱਤਾ ਜੀ, ਮਤਲਬ ਲੈਤਾ ਨਹੀਂਗਾ ਜਿਹਦੇ ਹੁਣ ਇਹਦੇ ਗੱਬਣਾ ਐਕਸਟਰਾ।
ਠੀਕ ਹੈ, ਠੀਕ ਆ। ਲੋ ਵੀ ਦੋਸਤੋ, ਅੱਜ ਤੁਹਾਨੂੰ ਪਿੰਡ-ਧੌਲਾ ਜ਼ਿਲ੍ਹਾ ਬਰਨਾਲਾ ਤੋਂ ਤਿੰਨ ਜਰਸੀਆਂ ਗਾਵਾਂ ਦਿਖਾਵਾਂਗੇ ਤੇ ਦੋ ਹੈਗੀਆਂ ਨੇ ਝੋਟੀਆਂ। ਦੋਸਤੋ, ਝੋਟੀਆਂ ਪੂਰੀਆਂ ਇੱਕ ਨੰਬਰ। ਇੱਕ ਇੱਕ ਤਾਂ ਹੈਗੀ ਆ ਬੂਰੀ, ਬੂਰੀ ਦੀ ਬਹੁਤ ਡਿਮਾਂਡ ਆਉਂਦੀ ਆ ਦੋਸਤੋ। ਇੱਕ ਹੈਗੀ ਹੈਗੀ ਮੋਹਰਾ ਨਸਲ ਦੀ। ਥਣ ਥੁਣ ਚਾਰ ਹੋਣਗੇ, ਪੰਜਵਾਂ ਕੋਈ ਥਣ ਨਹੀਂ ਹੋਊਗਾ। ਪਿੰਡ-ਧੌਲਾ ਤੇ ਜ਼ਿਲ੍ਹਾ ਬਰਨਾਲਾ ਦੋਸਤੋ, ਬਾਈ ਚਮਕੌਰ ਦੇ ਘਰੋਂ ਵੀਡੀਓ ਬਣਾ ਰਿਆਂਗੇ। ਇੱਕ ਹੈਗੀ ਆ ਜਰਸੀ ਸੂਈ ਸਵਾਈ ਤੇ ਦੋ ਗੱਬਣਾ। ਅੱਜ ਤਰੀਕ ਹੈਗੀ ਆ ਉੱਨੀ ਤੇ ਬਾਰ੍ਹਵਾਂ ਮਹੀਨਾ। ਬਾਕੀ ਬਾਈ ਨਾਲ ਗੱਲ ਕਰਾਉਣੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ ਮੇਰਿਆ।
ਤੇ ਗਾਵਾਂ ਪੂਰੀਆਂ ਏ ਕਲਾਸ ਲੈਂਦੇ ਨੇ ਜੀ ਅੱਜ?
ਹਾਂਜੀ ਹਾਂਜੀ ਹਾਂਜੀ, ਇੱਕ ਨੰਬਰ ਨੇ ਭਰਾ ਮੇਰੇ, ਬਹੁਤ ਜ਼ਿਆਦਾ ਚੰਗੀ ਮੰਨ ਕੇ ਲੈਣੇ ਕਰਾਂ ਵੀ ਭਰਾ ਨੂੰ ਚੰਗੇ ਤੋਂ ਵੱਧ ਤੋਂ ਵੱਧ ਚੰਗੇ ਮਿਲੇ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਆ ਇੱਕ ਨੰਬਰ ਵਾਲੀ ਦੀ ਦੋ ਜੀ ਡਿਟੇਲ, ਕੀ ਡਿਟੇਲ ਆ ਜੀ ਇਹਦੀ?
ਇਹ ਪਹਿਲੇ ਨੇ ਮੇਰੇ ਵੀਹ ਕਿਲੋ ਦੁੱਧ ਕਢਾਇਆ, ਹੁਣ ਦੂਜਾ ਸੂਆ ਸੂਈ ਬਾਈ ਤੇਈ ਕਿਲੋ ਬੜੇ ਆਰਾਮਦਾਰੀ ਨਾਲ ਕੱਢ ਦੂਗੀ। ਦੂਜਾ ਸੂਆ ਪ੍ਰੋਪਰ ਜੇਰ ਜੂਰ ਹੋ ਹੋ ਪਈ ਆ ਵੀ ਜੇਰ ਜੂਰ ਪਈ ਆ।
ਠੀਕ ਹੈ, ਨਾਲ ਕੀ ਹੈ ਜੀ?
ਨਾਲ ਇਹਦੇ ਬੱਸਾ ਗਾ ਭਰਾ ਮੇਰਾ।
ਨਾਲ ਹੈਗਾ ਬੱਸਾ ਦੋਸਤੋ। ਲੋ ਬਾਈ, ਇੱਕ ਵਾਰ ਖੋਲ ਕੇ ਦਿਖਾ ਦਿਓ ਜੀ।
ਹਾਂ, ਤੋਰ ਕੇ ਨੇ ਭਰਾ ਮੇਰਾ।
ਲੋ ਵੀ ਦੋਸਤੋ, ਦੇਖੋ ਤੋਰਾ ਤਾਰਾ ਬਹੁਤ ਘੈਂਟ ਆ। ਤੇ ਕਹਿਮਾ ਸੂਆ ਸੂਈ ਹੈ ਜੀ ਇਹ?
ਵੀਰੇ ਦੂਜਾ ਸੂਆ, ਵਜਨ ਵਜੂਦ ਵਾਲੀ ਬਾਹਲੀ ਠੰਡੀ ਸੀ, ਤੈਨੂੰ ਪਤਾ ਦੇਖਿਆ ਆਪਣੀ ਗਾਂ ਭਰਾ ਜਿਹੜੇ ਤੇਰੇ ਤਾਂ ਪਹਿਲੀ ਵੀਡੀਓ ਭਰਾ ਮੇਰਿਆ ਤੇ ਹਰੇਕ ਚੈਨਲ ਦੇ ਉੱਤੇ ਵੀਡੀਓ ਜਿਹੜੀ ਪਈ ਹੋਈ ਆ ਆਪਣੇ ਕਿਸਾਨ ਕੋਲ ਹੋਰ ਭਰਾਵਾਂ ਨਾਲ ਪਈ ਹੋਈ ਆ, ਯਾਨੀ ਕਿ ਠੰਡੀ ਸੀ ਰਹੂ ਆਪਣੀ ਗਾਂ, ਲੱਤਾਂ ਵਾਲੀ ਗਾਂ ਨਹੀਂ ਹੋਊਗੀ ਵੀਰੇ।
ਹਾਂ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ, ਠੀਕ ਆ। ਜਿਵੇਂ ਕਿਸੇ ਭਰਾ ਨੇ ਬਈ ਘਰੇ ਦੁੱਧ ਪੀਣ ਲਈ ਲੈਣੀ ਹੈ ਨਾ, ਬੰਦਾ ਚੋਵੇ ਬੁੜੀ ਚੋਵੇ ਕੋਈ ਚੱਕਰ ਨਹੀਂ, ਏ ਕਲਾਸ ਹੋਣਗੀਆਂ ਚੋਣ ਚਵਾਈ ਦੀਆਂ।
ਹਾਂ ਹਾਂ, ਕੋਈ ਚੱਕਰ ਨਹੀਂ ਵੀਰੇ ਯਾਰ। ਤੇ ਲੇਵੇ ਦੇਖੀ ਗੁੜ ਦੇ ਗੱਟੇ ਵੀਰੇ, ਦੇਖੀ ਲੇਵਾ ਦੇਖ ਕਿਦਾਂ ਦੇ ਗੁੜ ਦੇ ਗੱਟੇ ਲੱਗੇ ਹੋਏ ਨੇ ਇਹਨਾਂ ਦੇ।
ਨਾਲ ਬੱਸਾ ਜੇ ਲੇਵਾ ਦੇਖੋ ਜੀ, ਓਨਾ ਹੀ ਅੱਗੇ ਆ ਗਿਆ, ਓਨਾ ਹੀ ਆ ਗਿਆ ਪਿੱਛੇ। ਥਣ ਥੁਣ ਦੇਖ ਸਕਦੇ ਹੋ, ਪੂਰਾ ਮੁੱਠੀ ਵਾਲਾ ਥਣ ਆ ਗਿਆ। ਤੇ ਦੁੱਧ ਕਿੰਨਾ ਕੁ ਪਾ ਦੂ ਬਈ ਇਹ?
ਵੀਰੇ ਭਲੂਣ ਨੇ ਵੀਹ ਕਿਲੋ ਦੁੱਧ ਕੱਢਿਆ ਹੋਇਆ ਭਰਾ ਮੇਰਿਆ।
ਠੀਕ ਆ ਜੀ, ਹੁਣ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ ਗਈ, ਬਾਈ ਤੇਈ ਕੱਢਣ ਦਾ ਹੱਕ ਦੇ ਵੱਧ ਵੀ ਦਊ ਮੇਰੇ ਭਰਾ ਮੇਰਿਆ। ਕਿਉਂ ਨਸਲ ਕੁਆਲਿਟੀ ਕਿਹੜਾ ਕ੍ਰਾਸ ਕਰਾਂਗੇ ਨਾ, ਤੇ ਗੁੜ ਦਾ ਗੱਟਾ ਹੀ ਲਈ ਫਿਰਦੇ ਕਰਮਾਂ ਵਾਲੀ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਹੈ, ਠੀਕ ਆ। ਤੇ ਕਿੰਨੇ ਦੇ ਦਾਂਗੇ ਜੀ ਇਹ?
ਇਹ ਪਚਾਸੀ ਹਜ਼ਾਰ ਦੀ ਦੇ ਦਾਂਗੇ ਬਿਲਕੁਲ, ਸਿਰਫ ਪਚਾਸੀ ਹਜ਼ਾਰ ਦੀ ਬੱਚੀ ਦੇ ਦਾਂਗੇ ਵੀਰੇ।
ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਬਾਕੀ ਮੌਕੇ ਤੇ ਦੋਸਤੋ ਮਾਣ ਤਾਣ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੁੰਦੇ, ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ।
ਜਿਹੜਾ ਭਰਾ ਕਦਰ ਕਰਕੇ ਆਊਗਾ ਉਹਦੀ ਕਦਰ ਵੀ ਹੋਊਗੀ, ਜਿਹੜਾ ਮਾਣ ਕਰਕੇ ਆਊਗਾ।
ਦੇਖੀ ਸੀ ਲੈ ਲੈ
ਦੇਖੋ ਥਣ ਥਣ ਪੂਰਾ ਠੰਡੀ ਸੀਲ ਫੁੱਲ ਆ ਗਈ।
ਬਲ। ਹਾਂ, ਇੱਕ ਨੰਬਰ ਚਬਾਈ ਚੂਈ ਦੀ ਵੀ ਇੱਕ ਨੰਬਰ, ਧਾਰਾਂ ਤੂੰ ਸਾਰੇ ਮਾਰਨੇ, ਗਰੰਟੀ ਉਧਾਰ ਦੀ ਵੀਰੇ।
ਠੀਕ ਆ ਜੀ, ਠੀਕ ਆ। ਤੇ ਦੋ ਨੰਬਰ ਤੇ ਆ ਗਈ ਗੱਬਣ ਜੀ,
ਹਾਂਜੀ, ਇਹਨੇ ਇਹਨੇ ਤੇਈ ਤੋਂ ਚੌਵੀ ਕਿਲੋ ਦੁੱਧ ਕਢਾਇਆ। ਦੇਖੀ ਆ ਚੀਜ਼ ਦੇਖੀ ਲੈ।
ਤੇਈ ਤੋਂ ਚੌਵੀ ਕਿਲੋ ਜੀ, ਤੇਈ ਤੋਂ ਚੌਵੀ ਕਿਲੋ ਦੁੱਧ ਦਿੱਤਾ ਹੋਇਆ ਬਾਈ ਕਹਿੰਦਾ।
ਹਾਂਜੀ ਹਾਂਜੀ, ਤੋਰੀ ਮੇਰਾ ਬਈ ਯਾਰ। ਭਲੂਣ ਦਾ ਭਲੂਣ ਦਾ ਹੁਣ ਦੂਜਾ ਸੂਆ ਸੂਗੀ ਵੀਰੇ।
ਠੀਕ ਆ ਜੀ, ਦੂਜਾ।
ਵੀਰੇ ਹਫਤਾ ਰਹਿੰਦਾ, ਪੰਜ ਪੰਜ ਛੇ ਦਿਨ ਰਹਿੰਦਾ ਵੀ ਹਫਤਾ ਵੀ ਲਿਆ ਦੇ, ਇੱਕ ਦਿਨ ਘੱਟ ਵੀ ਲਿਆ ਦੇ ਨਾ ਵੀਰੇ।
ਠੀਕ ਆ ਜੀ, ਬਾਹਰੇ ਤੁਹਾਨੂੰ ਤੋੜ ਕੇ ਦਿਖਾਉਣੇ ਆ ਦੋਸਤੋ। ਤਾਰਾ ਦੇਖੋ ਦੋਸਤੋ, ਇੱਕ ਨੰਬਰ ਆ ਗਿਆ ਤੋਰਾ ਪੂਰਾ।
ਇੱਧਰ ਚਵਾਈ ਚਬੂਈ ਦੀ ਵੀ ਇੱਕ ਨੰਬਰ, ਠੰਡੀ ਸੀ ਦਾ ਮੈਂ ਹੱਥ ਮਾਰੀ ਭਰਾ।
ਇਹਦੀ ਡਿਟੇਲ ਕੀ ਹੈ? ਕਹਿਮਾ ਸੂਆ ਸੁੰਦੀ ਆ ਬਈ ਇਹ?
ਇਹ ਦੂਜਾ ਸੂਆ ਸੂਈ ਆ, ਸੂਗੀ ਵੀਰੇ ਤੇਈ ਚੌਵੀ ਕਿਲੋ ਦੇ ਅੱਡ। ਦੇਖੀ ਬੇਨ ਨਾਲਾ ਵਿਖਾ ਦੇ, ਬੇਨਸ ਦੇਖੀ ਕਿਵੇਂ ਆ, ਦੇਖੀ ਲਾ ਸੀ ਐ ਭਾਰ ਦਾ ਨਕਸ਼ਾ।
ਨਾੜਾ ਨੂੜਾ ਬਹੁਤ ਨੇ। ਆਹ ਦੇਖੋ, ਅੱਗੇ ਪਿੱਛੇ ਵੀ ਜੇ ਕਿਸੇ ਭਰਾ ਨੇ ਕੋਈ ਗਾਂ ਲੈਣੀ ਹੁੰਦੀ ਆ, ਨਾੜਾਂ ਦੇਖੋ ਦੋਸਤੋ, ਇਹੋ ਜੀ ਗਾਂ ਦੁੱਧ ਦਿੰਦੀ ਆ।
ਹਾਂ ਹਾਂ, ਤੇਈ ਚੌਵੀ ਕਿਲੋ ਤੇ ਵਜਨ ਬਜੂ ਦਾ ਖਲਾਰਾ ਦੇਖੀ ਲੇਵੇ ਦਾ ਕਿਦਾਂ ਦਾ ਵੀਰੇ।
ਕੁਆਲਿਟੀ ਪੂਰੀ ਇੱਕ ਨੰਬਰ ਆ ਗਈ। ਦੇਖੋ, ਹਜੇ ਦਿਨ ਪੰਜ ਛੇ ਲੈ ਜੂ ਬਈ ਸੂਣ ਦੇ।
ਪੰਜ ਛੇ ਦਿਨ ਹਫਤਾ ਕਿਹਾ ਵੀ ਪੰਜ ਛੇ ਦਿਨ ਮੰਨ ਲਓ ਵੀ।
ਠੀਕ ਆ ਜੀ, ਠੀਕ ਆ।
ਤੇ ਚਵਾਈ ਚਬੂਈ ਦੀ ਇੱਕ ਨੰਬਰ ਆ, ਠੰਡੀ ਸਹੀ ਇੱਕ ਨੰਬਰ ਆ ਭਰਾ। ਮੈਂ ਹੱਥ ਮਾਰ ਕੁਝ ਵੀ ਨਹੀਂ ਕਹੀ, ਲਾ ਖੜ ਗਈ ਮਰੇ।
ਠੀਕ ਆ ਜੀ, ਠੀਕ ਆ।
ਜਾਨਵਰ ਜੇ ਕਿਲੋ ਦੋ ਕਿਲੋ ਦੁੱਧ ਘੱਟ ਕਰਦੇ ਉਹ ਮੈਟਰ ਨਹੀਂ ਕਰਦਾ ਭਰਾ ਮੈਂ, ਜੇ ਠੰਡੀ ਹੋਵੇ ਨਾ ਉਹ ਮੈਟਰ ਕਰਦਾ ਕੰਮ ਨੂੰ ਨਾ।
ਠੀਕ ਆ ਜੀ। ਇਹ ਤਾਂ ਗੱਲ ਹੈਗੀ, ਦੁੱਧ ਭਾਵੇਂ ਕਿਲੋ।
ਜੇ ਘਰੇ ਆ ਕੇ ਬਾਲਟੀ ਬਾਲਟੀ ਗਵਾਂਢੀਆਂ ਜਾਵੇ ਉਹਦਾ ਕੀ ਫਾਇਦਾ ਵੀਰੇ ਇਹਦਾ।
ਇਹ ਤਾਂ ਗੱਲ ਹੈਗੀ ਆ ਜੀ।
ਤੇ ਗਰਾਰੇ ਘੱਗਰੇ ਵਾਲੀ ਗਾਂ ਠੰਡੀ ਸੀ ਦਾ, ਇੱਕ ਚੌੜੀ ਬਾਲੀ ਆ ਬਈ, ਮਜ਼ਬੂਤ ਆ ਪੂਰੀ, ਪੈਰਾਂ ਦੀ ਲਿਸੜ ਫਿੱਕੜ ਜੀ ਨਹੀਂ ਹੈਗੀ ਉਹੀ।
ਠੀਕ ਆ ਜੀ। ਕੁਆਲਿਟੀ ਪੂਰੀ ਇੱਕ ਨੰਬਰ ਆ ਦੋਸਤੋ।
ਹਾਂ ਹਾਂ ਬਿਲਕੁਲ
ਦੇਖੋ, ਥਣ ਥੁਣ ਪੂਰਾ ਐਨ ਲੱਗਿਆ ਹੋਇਆ। ਤੇ ਕਿੰਨੇ ਹੀ ਦੇ ਦਾਂਗੇ ਜੀ ਇਹ ਆਪਾਂ?
ਬਈ, ਇਹ ਇੱਕ ਪੰਜ ਦੀ ਦੇ ਦਾਂਗੇ ਆਪਾਂ।
ਇੱਕ ਪੰਜ ਦੀ ਦੇ ਦਾਂਗੇ ਬਾਈ ਕਹਿੰਦਾ।
ਹਾਂ ਦੇ ਦਾਂਗੇ। ਨਸਲ ਕੁਆਲਿਟੀ ਕੋਈ ਕ੍ਰੋਸ ਪਣ ਭੋਰਾ ਵੀ ਕਿਤੋਂ ਨਹੀਂ ਹੈਗਾ ਬੈਠ ਦਾ।
ਠੀਕ ਹੈ, ਠੀਕ ਹੈ। ਬਾਈ ਕੋਈ ਆਪਦਾ ਨਾਲ ਵਪਾਰੀ ਨੂੰ ਕਿਸੇ ਹੋਰ ਨੂੰ ਲਿਆਵੇ।
ਚਾਰ ਬੰਦੇ ਨਾਲ ਨਾ, ਚਾਰ ਪੰਜ ਬੰਦੇ ਨਾਲ ਲਿਆਵੇ।
ਠੀਕ ਆ, ਨਿਰਖ ਪਰਖ ਕਰਕੇ ਲਿਆਵੇ।
ਹਾਂ ਹਾਂ, ਫੇਰ ਕੋਈ ਆਹ ਨਹੀਂ ਹੁੰਦਾ ਭਰਾ ਮੇਰਿਆ।
ਠੀਕ ਆ ਜੀ, ਠੀਕ ਆ। ਤੇ ਇੱਕ ਪੰਜ ਦੀ ਦੇ ਦਾਂਗੇ ਜੀ।
ਇੱਕ ਪੰਜ ਤੋਂ ਮਾਨ ਤਾਨ ਮਾੜਾ ਮੋਟਾ ਕਰ ਦਾਂਗੇ ਬਸ।
ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ।
ਜੇ ਬੰਦਾ ਲੈਣ ਵਾਲਾ ਹੋਇਆ,
ਜਰਸੀ ਪੂਰੀ ਇੱਕ ਨੰਬਰ ਆ ਦੋਸਤੋ, ਕੋਈ ਨਿੰਦਣ ਵਾਲਾ ਉਹ ਨਹੀਂ ਹੈਗਾ।
ਜੇ ਕੋਈ ਬੰਦਾ ਲੈਣ ਵਾਲਾ ਹੋਇਆ ਆਪਾਂ ਨੂੰ ਦੇ ਕੇ ਤੋਰਾਂਗੇ ਗਾਂ। ਜੇ ਤਾਂ ਆਪਾਂ ਨੂੰ ਜਿਹਦਾ ਲੈਣੀ ਆ ਉਹਦਾ ਕਹਿਣੀ ਕਿ ਪਾਣੀ ਡਾਂਗਾ ਮਾਰਨ ਦਾ ਨਾ।
ਠੀਕ ਆ ਬਾਈ, ਠੀਕ ਆ ਜੀ। ਤੇ ਤਿੰਨ ਨੰਬਰ ਤੇ ਆ ਗਈ ਫੁੱਲ ਵੱਡੇ ਸਾਈਜ਼ 'ਚ ਜੀ।
ਫੁੱਲ ਹੈ ਜਰਸੀ ਵੀ, ਇਹਨੇ ਇਹਨੇ ਵੀ ਬਾਈ ਤੋਂ ਤੇਈ ਕਿਲੋ ਦੁੱਧ ਦੋਨੇ ਆਪਾਂ ਇੱਕ ਬੰਦੇ ਤੋਂ ਲਈਆਂ ਨੇ। ਠੰਡੀਆਂ ਸੀ ਦੇਖੀ ਲੈ ਲੈ ਲੈ।
ਠੀਕ ਆ ਜੀ, ਠੀਕ ਆ। ਠੰਡੀ ਸੀਲ ਦੇਖੋ ਬਾਈ, ਪਹਿਲਾਂ ਤਾਂ ਇੰਨੀ ਠੰਡੀ ਸੀਲ ਮਿਲਦੀ ਨਹੀਂ ਨਾ ਬਾਈ।
ਹਾਂ ਥਣ ਦੇਖੀ, ਥਣ ਲਗਾ ਮੁੱਠੀ ਵਾਲਾ।
ਥਣ ਪੂਰਾ ਮੋਟੀ ਵਾਲਾ। ਇਹ ਕਿੰਨੇ ਕੁ ਦਿਨ ਲੈ ਜੂ ਬਾਈ?
ਹਾਂ ਬਈ ਦੋਨੇ ਪੰਜ ਪੰਜ ਸੀ ਸੀ ਦਾ ਰਹਿਣ ਲੈਣ ਲੈਣੀ, ਇੱਕ ਦਿਨ ਪਹਿਲਾਂ ਵੀ ਸੂਸਾ ਦੇ, ਇੱਕ ਦਿਨ ਮਗਰੋਂ ਨੇ ਆਪ ਜੀ।
ਠੀਕ ਆ ਜੀ, ਠੀਕ ਆ।
ਤੇ ਕੱਦ ਕਿਲੋ ਮੰਨ ਕੇ ਛੋਟੀ ਮੰਨ ਕੇ ਨਾ ਵੀਰੇ, ਫੁੱਲ ਵੱਡੀਆਂ ਨੇ ਹਾਈਟ ਦੀਆਂ ਬਈ ਯਾਰ।
ਠੀਕ ਆ, ਹਾਈਟ ਪੂਰੀ ਫੁੱਲ ਵੱਡੀ ਆ ਬਾਈ। ਠੀਕ ਆ ਜੀ, ਠੀਕ ਆ।
ਤੇ ਗਰਾਰੇ ਵਾਲੇ ਨੇ ਦੁੱਧ ਬਾਈ ਤੇਈ ਕਿਲੋ ਦੁੱਧ ਇਹਦਾ ਭਰੂਣ ਨਾ ਕੱਢਿਆ।
ਬਾਈ ਤੇਈ ਤੀਹ ਕਿਲੋ ਦੁੱਧ ਦੇ ਰਹੇ। ਬਾਕੀ ਗੱਲ ਇਹ ਆ ਬਾਈ, ਮੇਨ ਇਹਨਾਂ ਦੀ ਦੁੱਧ ਇਹਨਾਂ ਦਾ ਕੋਈ ਪਤਲਾ ਨਹੀਂ ਹੋਣਾ, ਚੰਗੀ ਫੈਂਟ ਵਾਲੇ।
ਹਾਂ ਹਾਂ, ਇੱਕ ਤਰ੍ਹਾਂ ਮੈਂ ਏਸੀ ਮੰਨ ਬਈ ਯਾਰ ਰੱਖਦਾ ਜੀ।
ਮੈਂ ਐਸੀ ਮੰਨ ਲਓ ਬਿਆਲੀ ਪੰਤਾਲੀ ਰੁਪਏ ਫੈਂਟ ਲੱਗਣ ਵਾਲੀ ਇਹਨੇ।
ਹਾਂ ਹਾਂ, ਪੰਤਾਲੀ ਚਾਲੀ ਰੁਪਏ ਪਿਆ ਕਰੂ, ਮੈਂ ਇਸ ਦੇ ਬਰਾਬਰ ਹੀ ਪਿਆ ਕਰੂਗਾ।
ਠੀਕ ਹੈ ਜੀ। ਕੁਆਲਿਟੀ ਦੇਖੋ ਬਾਈ, ਦੇਖੋ ਤੋਰਾ ਤਾਰਾ।
ਹਾਂਜੀ ਹਾਂਜੀ,
ਬਾਕੀ ਨਵਾਂ ਹਾਣ ਆ ਬਾਈ, ਲੈ ਕੇ ਕਿਰਾਂ ਪੰਜ ਛੇ ਸਾਲ ਵੇਚਣ ਦੀ ਲੋੜ ਨਹੀਂ ਹੈਗੀ।
ਇਹਨੂੰ ਬਈ ਯਾਰ ਹਾਂ ਕਿਹੜਾ ਇੱਧਰ ਪੰਜ ਸੱਤ ਸਾਲ ਵਿੱਚ ਲੈ ਲਈ ਕਰਾਂ ਮੈਂ, ਮੁੜ ਕੇ ਵੇਚਣ ਦੀ ਲੋੜ ਨਹੀਂ। ਠੰਡੀ ਹੱਥ ਮਾਰਦੇ ਜਿੱਥੇ ਉੱਥੇ ਖੜ ਜੂ ਬਈ, ਇੰਨੇ ਹੋਣੇ ਲੈ।
ਠੀਕ ਹੈ ਜੀ, ਠੀਕ ਆ। ਦੇਖੋ, ਮੇਨ ਗੱਲ ਆਹ ਦੇਖੋ, ਨਸਲ ਕੁਆਲਿਟੀ ਪੂਰੀ ਇੱਕ ਨੰਬਰ ਆ ਗਈ।
ਜੇ ਲੈ ਦੇਖੀ ਤੇ ਭਰਾ ਮੇਰਾ ਬਹਿ ਜਾ ਥੱਲੇ ਕਹਿੰਦੀ ਐਂ ਕੁਆਲਿਟੀ ਵਾਲੀ ਲੈਣੀ ਆਪਾਂ। ਹਾਂ ਆਪਾਂ ਜਾਣੀ ਕਿ ਲੱਤਾਂ ਵਾਲੀ ਗਾਂ ਨਹੀਂ ਲੈਣੀ ਭਰਾ ਮੇਰਿਆ।
ਠੀਕ ਹੈ, ਠੀਕ ਆ।
ਹਾਂ ਲੈ
ਦੇਖੋ ਠੰਡੀ ਸੀਲ ਦੇਖੋ ਬਾਈ, ਇੰਨੀਆਂ ਨੇ, ਜਿਵੇਂ ਮਰਜ਼ੀ ਥੱਲੇ ਬੈਠਾ ਰਹੇ ਭਰਾ।
ਹਾਂ, ਤੇ ਦੇਖਿਆ ਹਲੇ ਆ ਭਰੂਗੀ ਲੇਵਾ, ਦੇਖੀ ਆ ਚੀਜ਼।
ਠੀਕ ਆ ਜੀ, ਠੀਕ ਆ। ਹਜੇ ਦਿਨ ਲੈ ਜੂ ਜੀ, ਹਫਤਾ ਲੈ ਜੂਗੀ?
ਚੱਲ ਕਾਜ ਹਫਤਾ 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 ਕਰਾਂਦਾ ਬਈ ਯਾਰ।
ਹਫਤਾ ਬਾਈ ਕਹਿੰਦਾ ਲੈ ਜੂਗੀ। ਤੇ ਇਹ ਕਿੰਨੇ ਹੀ ਦੇ ਦਾਂਗੇ ਬਾਈ?
ਤੇ ਵੱਡੀ ਇਹ ਵੀ ਇੱਕ ਪੰਜ ਦੀ ਦੇ ਦਾਂਗੇ ਭਰਾ ਮੇਰਿਆ।
ਦੁੱਧ ਦੇ ਦੂ ਵੀਹ ਬਾਈ ਲੀਟਰ ਬਾਈ ਠੰਡਾ।
ਬਾਈ ਕਿਲੋ ਦੁੱਧ ਕੱਢਿਆ, ਬਾਈ ਮੰਨ ਕੇ ਲੈ ਲੈ, ਦੁੱਧ ਦਾ ਵੱਧ ਦੇਊਗੀ ਵੀਰੇ ਯਾਰ।
ਠੀਕ ਆ ਜੀ, ਠੀਕ ਆ।
ਹਾਂ ਤੇ ਸਾਈਜ਼ ਫਾਇਜ਼ ਵਾਲੀ, ਫੁੱਲ ਸਾਈਜ਼ ਵਾਲੀ ਹੈ ਵੀਰੇ ਯਾਰ।
ਠੀਕ ਹੈ, ਸਾਈਜ਼ ਸੂਜ ਬਾਈ ਕਹਿੰਦਾ ਫੁੱਲ ਵੱਡਾ ਆ ਗਿਆ।
ਹਾਂ ਥੋੜੀ ਜਿਹੀ ਆਪਾਂ ਕਿਉਂ ਇਹਦੇ ਥੱਲੇ ਇਹਦੇ ਪਾਏ ਹੋਏ ਸੀ ਤਾਂ ਆਹ ਪੱਟੇ ਜੇ ਪਾਏ ਗਲ ਚ ਖੁੱਲੀਆਂ ਜਾਂ ਪਤਲਾਰੇ ਪਤੇ ਹੁਣ ਸਾਡੀ ਦਿੱਕਤ ਮੰਨ ਹੋਣੇ।
ਦੇਖੋ, ਠੀਕ, ਉੱਥੇ ਫਾਰਮ 'ਚ ਖੁੱਲੀਆਂ ਰਹਿੰਦੀਆਂ ਨੇ ਬਾਈ।
ਹਾਂ ਖੁੱਲੀਆਂ ਖੁੱਲੀਆਂ ਰਹੀਆਂ ਥੋੜੀਆਂ, ਹਾਂ ਦਿੱਕਤ ਮੰਨਦੇ ਹਾਂ ਥੋੜੀ।
ਇਹ ਤਾਂ ਗੱਲ ਦਿੱਕਤ ਮੰਨਣੀ ਹੈ ਜੀ। ਠੀਕ ਆ, ਠੀਕ ਆ।
ਹਾਂ ਜੀ ਹਾਂ ਵੀਰੇ।
ਲੋ ਵੀ ਦੋਸਤੋ, ਕੁਆਲਿਟੀ ਪੂਰੀ ਏ ਕਲਾਸ ਆ ਗਈ। ਕਰ ਲਓ ਕਨੈਕਟ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ ਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਗਾ। ਇੱਕ ਵਾਰ ਨੰਬਰ ਦੱਸ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ। ਮਾਨਸਾ ਰੋਡ ਤੇ ਜੋ ਧੂਰਕੋਟ ਨੂੰ ਰਾਹ ਜਾਂਦਾ ਆਪਣਾ, ਪੁਲ ਦੇ ਉੱਤੇ ਰਿਹਾਇਸ਼ ਆਪਣੀ ਵੀਰੇ।
ਹਾਂਜੀ, ਠੀਕ ਆ ਜੀ, ਠੀਕ ਆ।
ਬਿਲਕੁਲ ਠੰਡੀਆਂ ਸੀਲ ਨੇਗੀਆਂ। ਲੈ ਲੈ।
ਠੀਕ ਹੈ, ਉੱਥੇ ਤਾਂ ਖੁੱਲੀਆਂ ਰਹਿੰਦੀਆਂ ਨੇ ਬਈ ਫਾਰਮ 'ਚ।
ਹਾਂ ਖੁੱਲੀਆਂ, ਹਾਂ ਖੁੱਲੀਆਂ, ਕੁਝ ਨਹੀਂ ਕਹਿੰਦੀ ਬਸ ਵੀਰੇ।
ਤੇ ਦੋ ਕੱਟੀਆਂ ਆ ਗਈਆਂ ਜੀ ਆਹ।
ਪਹਿਲਾਂ ਨੰਬਰ ਕੱਟੀ ਦੇ ਨਾ ਏ ਆਈ ਕਰਾਈ ਹੋਈ ਆ ਮੇਰੀ, ਤੁਹਾਨੂੰ ਫੋਟੋ ਵੀ ਦਿਖਾ ਮੈਂ ਕੱਟੀ ਤੇ।
ਠੀਕ, ਕੱਟੀਆਂ ਦੇਖੋ ਬਈ ਪੂਰੀਆਂ ਇੱਕ ਨੰਬਰ, ਜਿਵੇਂ ਭਰਾ ਭਾਲਦੇ ਹੁੰਦੇ ਨੇ ਨਾ, ਆਪਾਂ ਨੂੰ ਰੋਜ਼ ਹੀ ਫੋਨ ਆਉਂਦੇ ਰਹਿੰਦੇ ਨੇ।
ਹਾਂ ਕੀ
ਤੇ ਕੱਟੀਆਂ ਪੂਰੀਆਂ ਚੰਗੀਆਂ ਨੇ ਮੂਰੇ ਬਣਨ ਵਾਲੀਆਂ। ਤੇ ਕੀ ਡਿਟੇਲ ਆ ਬਈ ਇਹਨਾਂ ਦੀ?
ਭਰਾ ਮੇਰਾ, ਦੋਨੇ ਹੀ ਹਲੇ, ਇੱਕ ਤਾਂ ਹੈਗੀ ਇਹ ਤਾਂ ਦੋ ਸਾਲ ਤੋਂ ਘੱਟ ਆ, ਉਹ ਦੋ ਸਾਲ ਦੀ ਹੋਊ ਤੋਂ ਥੋੜੀ ਉਹ ਵੀ ਘੱਟ ਮਹੀਨੇ ਕਾ।
ਠੀਕ ਆ।
ਉਹ ਏ ਆਈ ਵੀ ਕਰਾਈ ਹੋਈ ਆ, ਚੈੱਕ ਕਰਾ ਦੇਣੇ ਭਰਾ ਮੈਂ ਉਹਦੇ।
ਕਿਹੜੀ ਮੋਹਰਾ ਨਸਲ ਦੀ ਆ ਗਈ?
ਹਾਂ, ਜੈਡ ਬਲੈਕ ਵਾਲੀ ਵੀਰੇ।
ਠੀਕ ਹੈ, ਠੀਕ ਆ।
ਹਾਂ ਦੇਖ ਜਮਾ ਗੱਬਣ ਜਗਾ ਲక్ష్ਮੀ ਡੇਅਰੀ ਫਾਰਮ ਵਾਲਾ ਆਪਣਾ ਸਟਰਾ ਵੀ ਪਿਆ, ਉਹ ਜਿਹੜਾ ਭਰਾ ਇਹਦਾ ਟੀਕਾ ਉਹ ਦੇ ਦਾਂਗੇ।
ਠੀਕ ਹੈ, ਠੀਕ ਆ।
ਹਾਂ ਆਪਾਂ ਇਹ ਬੂਰੀ ਆ ਗਈ ਬੂ ਇਹ ਚਾਰਾਂ ਦੇ ਵੀਰੇ ਚਾਰ ਚਾਰ ਹੀ ਥਾਂ ਦੋਨਾਂ ਦੇ ਦੋ ਚਾਰ ਚਾਰ ਥਾਂ ਨੇ, ਕੋਈ ਵਾਧੂ ਵਾਧੂ ਥਾਂ ਨਹੀਂ ਹੈਗਾ ਇਹਦੇ ਯਾਰ।
ਤੇ ਆ ਬੂਰੀ ਆ ਗਈ ਦੋਸਤੋ, ਬੂਰੀ ਦੀ ਬਹੁਤ ਡਿਮਾਂਡ ਆਉਂਦੀ ਹੈਗੀ। ਠੀਕ ਆ ਬਾਈ, ਚਾਰ ਚਾਰ ਥਣ ਹੋਣਗੇ।
ਸੀਲ ਠੰਡੀਆਂ ਦਾ ਤੈਨੂੰ ਪਤਾ ਹੀ ਹੈ। ਹਾਂ ਕੋਈ ਥਾਂ ਨਹੀਂ ਵਾਧੂ ਨਹੀਂ ਐਕਸਟਰਾ ਹੈਗਾ ਮੇਰਾ। ਇੱਧਰ ਹੋਰ ਲੈ ਜਾ ਬਾਈ ਯਾਰ, ਉਹ ਥਾਂ ਲੈ।
ਠੀਕ ਹੈ, ਠੀਕ ਆ। ਦੇਖੋ ਸਿੰਘ ਸੁੰਗ ਬਿਲਕੁਲ ਰਿੰਗ ਵਾਲੇ ਆ ਗਏ,
ਰਿੰਗ ਸਿੰਘ ਦੇ ਨੇ ਕੱਟੀਆਂ ਬਹੁਤ ਚੰਗੀਆਂ ਨੇ ਭਰਾ ਮੇਰਾ।
ਚੰਗੀਆਂ ਕੱਟੀਆਂ ਨੇ ਪੂਰੀਆਂ।
ਆਪਾਂ ਤਾਂ ਬੜਾ ਆਪਣਾ ਕਦੇ ਕਦੇ ਨਾ ਕਦੀ ਲੈਨੇ ਕੱਟੀ ਕੁੱਟੀ ਦਾ ਆਪਾਂ ਤਾਂ ਲੈਤੀ ਨਹੀਂ ਜ਼ਿਆਦਾਤਰ।
ਠੀਕ ਹੈ ਜੀ, ਠੀਕ ਆ।
ਇਹਦਾ ਆਪਣੇ ਚਾਚੇ ਦੇ ਮੁੰਡਾ ਕਹਿੰਦਾ ਲੈ ਜਾ, ਕਹਿੰਦਾ ਚੱਲ ਮੈਂ ਵੇਚਣੀ ਨਾ, ਆਪਾਂ ਤਾਂ ਤਾਂ ਲੈ ਲਈ, ਨਹੀਂ ਤਾਂ ਆਪਾਂ ਲੈਂਦੇ ਨਹੀਂ ਕੱਟੀਆਂ ਦਾ।
ਠੀਕ ਹੈ ਜੀ, ਠੀਕ ਆ।
ਸਿੰਘ ਸੰਗਾਰ ਦੇ ਤਾਂ ਦੋਨੇ ਕੱਚੇ ਮੂੰਹ ਉਹਦੀਆਂ ਨੇ, ਦੇਖੀ ਲੈ ਠੰਡੀਆਂ ਦੇ ਦੇਖਿਆ ਸਿੰਘ ਸਿੰਘ ਦਿਖਾ ਦੇ ਭਰਾ ਮੇਰਾ ਮੰਨ ਲੈ।
ਠੀਕ ਹੈ ਜੀ। ਸਿੰਘ ਤਾਂ ਬਿਲਕੁਲ ਰਿੰਗ ਦੇਖ ਸਕਦੇ ਹੋ, ਗੋਲ ਸਿੰਘ ਆ ਗਏ।
ਲੈ ਰਿੰਗ ਸਿੰਘ ਨੇ ਦੋਨੇ ਤੇ ਸੀਲ ਠੰਡੀਆਂ ਨੇ ਵੀਰੇ।
ਠੀਕ ਆ ਜੀ।
ਤੇ ਤੀ ਚੰਗੇ ਟੀਕੇ ਨੇ ਆਪਾਂ ਸਟਰਾ ਬੰਦੇ ਨੇ ਦਿੱਤਾ ਜੀ, ਮਤਲਬ ਲੈਤਾ ਨਹੀਂਗਾ।
ਟੀਕੇ ਦੀਆਂ ਨੇ ਜੀ ਇਹ?
ਜਿਹਦਾ ਹੁਣ ਇਹਦੇ ਗੱਬਣਾ ਸਟਰਾ ਪਰ ਉਹ ਆਪਣੇ ਕੋਲੇ ਹੈਗਾ ਵੀਰੇ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਠੀਕ ਹੈ, ਠੀਕ ਆ। ਠੀਕ ਆ ਜੀ। ਤੇ ਕਿੰਨੇ ਦੀਆਂ ਦੇ ਦਾਂਗੇ ਬਈ ਜੋੜਾ ਇਹ?
ਵੀਰੇ ਇੱਕ ਜੋੜਾ ਇਹ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ ਵੀਰੇ ਇਹਦਾ, ਪਚਾਨਵੇਂ ਹਜ਼ਾਰ ਦਾ ਵੀਰੇ।
ਪਚਾਨਵੇਂ ਹਜ਼ਾਰ ਦਾ ਮਾਣ ਤਾਣ ਕਰ ਦਾਂਗੇ।
ਬਸ ਦੇਖ ਹੀ ਤੋਰਾਂਗੇ ਭਰਾ ਮੇਰੇ, ਜੇ ਕੋਈ ਲੈਣ ਵਾਲਾ ਹੋਇਆਗਾ ਨਾ, ਜਿਹੜਾ ਉਹੀ ਪਾਣੀ ਡੰਗਾ ਮਾਰਨ ਵਾਲਾ ਫਿਰ ਤਾਂ ਕਹਿਣੀ ਕਿ ਨਹੀਂ, ਆਪਾਂ ਦੇ ਦਾਂਗੇ।
ਠੀਕ ਆ ਜੀ, ਠੀਕ ਆ।
ਪਰ ਬਣਨ ਵਾਲੇ ਮੂਹਰੇ ਇੱਕ ਕੱਟੀ ਉਹ ਗਾਰੰਟੀ ਚਾਰ ਸਾਲਾਂ ਕੋਈ ਵਾਧੂ ਸਿੰਗਲ ਹੋਣੀ ਹੋਇਆ, ਬਚੀ ਬੁਚੀ ਕੁਛ ਨਹੀਂ ਹੈਗੀ ਵੀਰੇ।
ਠੀਕ, ਕੱਟੀਆਂ ਪੂਰੀਆਂ ਬਣਨ ਵਾਲੀਆਂ ਨੇ ਬਈ, ਚਾਰ ਥਣਾਂ ਦੀ ਗਾਰੰਟੀ ਹੋਊਗੀ। ਠੀਕ ਹੈ, ਠੀਕ ਆ। ਬਾਕੀ ਉਹ ਕਰਮਾਂ ਦੀ ਗੱਲ ਆ, ਗੱਭਣ ਨਿਕਲ ਵੀ ਸਕਦੇ ਆ, ਬਹੁਤ ਨਿਕਲੇ ਹੁੰਦੇ ਨੇ ਬਈ ਪੱਕੀ।
ਮੈਂ ਗੱਬਣ ਨੜਿਨਵੇਂ ਪਰਸੈਂਟ ਗੱਬਣ ਅੱਠ ਦਾ ਦੇ ਗਈ, ਅੱਠ ਵੀ ਦੇ ਗਈ ਸੀ ਤੀਜੇ ਦਿਨ ਹੀ ਇਹ ਬਈ ਯਾਰ।
ਠੀਕ ਆ, ਠੀਕ ਆ, ਫਿਰ ਤਾਂ ਗੱਭਣ ਆ ਬਈ।
ਹਾਂ ਚਾਂਸ ਦਾ ਗੱਬਣ ਵਾਲੇ, ਬਾਕੀ ਲਵੇ ਫੰਡਰ ਮੰਨ ਕੇ ਆਪਾਂ ਤੇਰੇ ਚੈਨਲ ਨਾਲ ਅਸੀਂ ਕਹਿੰਦੇ ਵੀ ਨਾ, ਕਿਉਂ ਹੁਣ ਆਪਾਂ ਨੂੰ ਵੀ ਪੱਕਾ ਕਲੀਅਰ ਨਹੀਂ ਹੈਗਾ ਹੁਣ ਜਾਣ ਕੇ ਚਾਂਸ।
ਠੀਕ ਹੈ, ਠੀਕ ਆ। ਹਾਂ ਜੀ, ਫਿਰ ਤਾਂ ਜੇ ਗੱਭਣ ਹੁੰਦੀ ਫਿਰ ਤਾਂ ਰੇਟ ਵੀ ਜ਼ਿਆਦਾ ਹੋਣਾ ਸੀ ਬਈ।
ਹਾਂ ਜ਼ਿਆਦਾ ਉਹ ਆਪਾਂ ਚੱਲ ਜਿਵੇਂ ਜੋੜੀ ਦੁਨ ਇੱਕ ਘਰੋਂ ਹੀ ਲਈ ਜਾਂਦੇ ਜੋੜੀ ਬਈ ਯਾਰ।
ਠੀਕ ਹੈ ਜੀ, ਠੀਕ ਆ।
ਹਾਂ ਤੇ ਇੱਕ ਬੰਦਾ ਪਾੜ ਕੇ ਲੈਂਦਾ ਜੀ, ਮੈਂ ਚੱਲ ਜੋੜੀ ਦੇ ਦਾਂਗੇ ਦੋਨੇ ਨਾਲ ਜੀ ਲੱਗਿਆ।
ਲੋ ਵੀ ਦੋਸਤੋ, ਪੂਰੀਆਂ ਇੱਕ ਨੰਬਰ ਕੱਟੀਆਂ ਨੇ। ਪਿੱਠ ਪੁੜਾ ਦੇਖੋ ਪਹਿਲਾਂ ਤਾਂ, ਇੱਕ ਤਾਂ ਬੂਰੀ ਦੇਖਦੇ ਆ, ਬੂਰੀ ਦੀ ਬਹੁਤ ਡਿਮਾਂਡ ਆਉਂਦੀ ਆ, ਨਾਲ ਆ ਗਈ ਇੱਕ ਮੋਹਰਾ ਦੀ।
ਹਾਂ
ਸਿੰਘ ਵੀ ਬਿਲਕੁਲ ਗੋਲ, ਕੱਚੀਆਂ ਕੱਟੀਆਂ ਨੇ ਬਿਲਕੁਲ।
ਹਾਂ ਬਿਲਕੁਲ ਵੀਰੇ,
ਤੇ ਕਿੰਨੇ ਚੋਂ ਮਾਣ ਤਾਣ ਕਰ ਦੋਗੇ ਬਈ?
ਪਚਾਨਵੇਂ ਦੇ ਬਾਅਦ ਮਾੜਾ ਮਾੜਾ ਮਾਨ ਤਾਨ ਕਰਦਾ ਦੇ ਕੇ ਤੋਰਾਂਗੇ, ਜੇ ਬੰਦਾ ਲੈਣ ਵਾਲਾ ਹੋਵੇ। ਜੇ ਤਾਂ ਉਹੀ ਡਾਂਗਾ ਮਾਰ ਲੱਗਿਆ ਪਾਣੀ 'ਚ ਫਿਰ ਤਾਂ ਕਹਿਣੀ ਕੀ ਆ ਨਾ ਭਰਾ।
ਠੀਕ ਆ ਬਾਈ, ਫਿਰ ਤਾਂ ਕਹਿਣਾ ਕੀ ਆ ਬਾਈ, ਕਹਿੰਦਾ ਨਹੀਂ ਪਚਾਨਵੇਂ ਚੋਂ ਮਾਣ ਤਾਣ ਕਰ ਦਾਂਗੇ। ਥਣ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਣੇ, ਇੱਕ ਵਾਰ ਥਣ ਦਿਖਾ ਦਿਓ ਜੀ ਲਵੇ ਅੱਗੇ।
ਚੱਲ ਹਾਂ ਦਿਖਾਈ ਭਰਾ ਤੁਹਾਰੇ
ਦੇਖੋ ਥਣ ਬਹੁਤ ਸੋਹਣੇ ਲੱਗੇ ਹੋਏ ਨੇ।
ਚਾਰਾਂ ਦੇ ਚਾਰ, ਦੋਨਾਂ ਦੇ ਚਾਰ ਚਾਰ ਥਾਣੇ ਦੇਖ ਲੈ।
ਦੇਖੋ ਥਣ ਦੇਖੋ ਪੂਰਾ ਕਹੇ ਜਿਹੇ ਥਣ ਲੱਗੇ ਹੋਏ ਨੇ ਦੇਖੋ।
ਲੈ ਦੇਖੀ, ਆ ਦੇ ਲੈ। ਤੇ ਆਹ ਸਟੱਡ ਨੇ ਦੇਖਿਆ, ਆਹ ਬਿੰਦੀਆਂ ਵਾਲੇ ਲੇਵਾ ਦੇਖੀ, ਬਿੰਦੀਆਂ ਵੀ ਪਹਿਲੇ ਆਪਾਂ ਕਹਿੰਦੇ ਸੀ ਤੇ ਲੈ ਬਟਨ ਨਾਲ ਦੇਖੀ, ਆ ਦੇਖ ਥਾਣ ਦੇਖੀ ਕੈਸਾ ਲੱਗਿਆ ਬਈ ਯਾਰ।
ਹਾਂ, ਬਟਨ ਵਾਲੀ ਆ ਗਈ ਦੋਸਤੋ ਪੂਰੇ ਐ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ।
ਹਾਂ ਡੂਢ ਡੂਢ ਇੰਚ ਦਾ ਹੋਣੀ ਹੈ ਥਾਣੇ ਦਾ।
ਹਾਂ ਜੀ ਹਾਂ,
ਤੇ ਇੱਧਰ ਕੱਟੀ ਦਾ ਇਹਦਾ ਵੀ ਪੂਰਾ ਬਈ ਇੱਕ ਨੰਬਰ।
ਥਣ ਇਹਦੇ ਬਹੁਤ ਸੋਹਣੇ ਲੱਗੇ ਹੋਏ ਨੇ।
ਹਾਂ ਹਾਂ ਲੈ ਇੱਕ ਨੰਬਰ ਆ ਝੋਲੀ ਦੋਨਾਂ ਦੀ ਬਈ ਯਾਰ।
ਦੇਖੋ ਝੋਲੀ ਝੂਲੀ ਦੇਖੋ। ਲੋ ਵੀ ਦੋਸਤੋ, ਕੱਟੀਆਂ ਇੱਕ ਨੰਬਰ ਨੇ। ਤੇ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ, ਜਿਹੜੇ ਭਰਾ Facebook ਤੇ ਦੇਖ ਰਹੇ ਨੇ ਉਹ Facebook page ਨੂੰ ਕਰ ਲਓ ਫੋਲੋ ਦੋਸਤੋ।